ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਅਸੀਂ ਕਿੰਨਾ ਗਿਆਨ ਪ੍ਰਾਪਤ ਕੀਤਾ ਹੈ। ਦੋਸਤੋ, ਅੱਜ ਸਾਡੇ ਪਿੰਡ ਦੀ 25ਵੀਂ ਕੋਤਰੀ ਸਮਾਪਤ ਹੋ ਗਈ ਹੈ। ਅਸੀਂ ਹਰ ਇੱਕ ਭੈਣ ਭਰਾ ਨੇ ਇੱਕ ਮਨ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੁਣਿਆ ਤੇ ਆਪਣਾ ਜੀਵਨ ਸਫਲਾ ਕੀਤਾ। ਨਗਰ ਦੇ ਹਰ ਇੱਕ ਭੈਣ ਭਰਾ ਨੇ ਹਰ ਸਾਲ ਦੀ ਤਰ੍ਹਾਂ ਇਸ ਕੋਤਰੀ ਵਿੱਚ ਵੀ ਅਖੰਡ ਪਾਠ ਕਰਵਾ ਕੇ ਪੁੰਨ ਖੱਟਿਆ ਤੇ ਆਪਣੀ ਸ਼ਰਧਾ ਮੁਤਾਬਕ ਲੰਗਰ ਲਗਾ ਕੇ ਅਟੁੱਟ ਸੇਵਾ ਕੀਤੀ। ਅਸੀਂ ਹਰ ਤੀਸਰੇ ਦਿਨ ਆਪਣੇ ਪਿੰਡ ਦੇ ਡੇਰਾ ਸਾਹਿਬ ਦੇ ਮਹੰਤ ਸੰਤ ਸਤਮੁਨੀ ਜੀ ਤੋਂ ਕਥਾ ਸਰਵਣ ਕਰਦੇ ਸੀ ਅਤੇ ਗਿਆਨ ਪ੍ਰਾਪਤ ਕਰਦੇ ਰਹੇ ਹਾਂ। ਜਿਸ ਤਰ੍ਹਾਂ ਸਕੂਲ ਵਿੱਚ ਸਾਰਾ ਸਾਲ ਪੜ੍ਹਾਈ ਹੁੰਦੀ ਹੈ ਤੇ ਸਾਲ ਦੇ ਅਖੀਰ ਵਿੱਚ ਬੱਚਿਆਂ ਦਾ ਇਮਤਿਹਾਨ ਲਿਆ ਜਾਂਦਾ ਹੈ, ਉਸੇ ਤਰ੍ਹਾਂ ਆਪਣੀ ਸੰਗਤ ਨੂੰ ਵੀ ਚਾਹੀਦਾ ਕਿ ਅਸੀਂ ਲਗਭਗ ਡੇਢ ਦੋ ਮਹੀਨੇ ਗਿਆਨ ਦੀਆਂ ਗੱਲਾਂ ਸੁਣਦੇ ਰਹੇ ਅਤੇ ਹੁਣ ਅਸੀਂ ਵੀ ਸਕੂਲ ਦੇ ਬੱਚਿਆਂ ਵਾਂਗ ਇਮਤਿਹਾਨ ਵਿੱਚ ਬੈਠੀਏ। ਇਸ ਇਮਤਿਹਾਨ ਤੋਂ ਪਤਾ ਲੱਗੇਗਾ ਕਿ ਅਸੀਂ 2 ਮਹੀਨਿਆਂ ਵਿੱਚ ਕਿੰਨਾ ਕੁ ਗਿਆਨ ਪ੍ਰਾਪਤ ਕੀਤਾ ਹੈ। ਕੀ ਅਸੀਂ ਇਕੱਲੇ ਲੰਗਰਾਂ ਤੱਕ ਤਾਂ ਨਹੀਂ ਸੀਮਤ ਹੋ ਕੇ ਰਹਿ ਗਏ? ਇਸ ਪੇਪਰ ਵਿੱਚ 11 ਸਵਾਲ ਪੁੱਛੇ ਗਏ ਹਨ। ਅਸੀਂ ਉਹਨਾਂ ਸਵਾਲਾਂ ਦਾ ਸਹੀ ਜਵਾਬ ਦੇਣਾ ਹੈ। ਜਿਹੜਾ ਵੀ ਭੈਣ ਭਰਾ ਇਹਨਾਂ ਸਾਰੇ ਸਵਾਲਾਂ ਦਾ ਸਹੀ ਜਵਾਬ ਦੇਵੇਗਾ, ਉਸ ਦਾ ਬਣਦਾ ਮਾਨ ਸਨਮਾਨ ਵੀ ਕੀਤਾ ਜਾਵੇਗਾ। ਇਹਨਾਂ ਸਵਾਲਾਂ ਦਾ ਜਵਾਬ ਦੇਣ ਵਾਸਤੇ ਸਮਾਂ 1 ਘੰਟੇ ਦਾ ਹੋਵੇਗਾ। ਸਵਾਲਾਂ ਦਾ ਜਵਾਬ ਲਿਖ ਕੇ ਜਾਂ ਇੱਕ ਵੀਡੀਓ ਬਣਾ ਕੇ ਵੀ ਦਿੱਤਾ ਜਾ ਸਕਦਾ ਹੈ। ਆਓ ਆਪਾਂ ਦੇਖੀਏ ਕਿ ਉਹ ਕਿਹੜੇ ਸਵਾਲ ਹਨ। ਸਵਾਲ ਨੰਬਰ ਪਹਿਲਾ, ਇਹ ਆਮ ਹੀ ਕਿਹਾ ਜਾਂਦਾ ਹੈ ਕਿ ਸਾਡੀ ਧਰਤੀ ਇੱਕ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ, ਪਰ ਬਾਬਾ ਨਾਨਕ ਜੀ ਦਾ ਇਸ ਬਾਰੇ ਕੀ ਵਿਚਾਰ ਹੈ? ਨੰਬਰ 2, ਜਲ ਕੇ ਮੰਜਨ ਜੇ ਗਤ ਹੋਵੇ, ਨਿਤ ਨਿਤ ਮੈਂਢਕ ਨਹਾਵੇ, ਜੈਸੇ ਮੈਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੇ। ਇਹ ਸ਼ਬਦ ਕਿਹੜੇ ਗੁਰੂ ਜਾਂ ਭਗਤ ਸਾਹਿਬ ਜੀ ਦਾ ਹੈ ਅਤੇ ਇਸ ਵਿੱਚ ਸਾਨੂੰ ਕੀ ਸੰਦੇਸ਼ ਦਿੱਤਾ ਗਿਆ ਹੈ? ਤੀਸਰਾ ਸਵਾਲ, ਇਹ ਗੱਲ ਆਮ ਕਥਾਵਾਚਕਾਂ ਵੱਲੋਂ ਸੁਣਾਈ ਜਾਂਦੀ ਹੈ ਕਿ ਜਦ ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬ ਉੱਪਰ ਮੁਗਲਾਂ ਨੇ ਹਮਲਾ ਕਰ ਦਿੱਤਾ ਸੀ ਅਤੇ ਇੱਕ ਭਗਦੜ ਜਿਹੀ ਮਚ ਗਈ ਸੀ, ਪਰ ਗੁਰੂ ਸਾਹਿਬ ਨੇ ਕੁਝ ਸਿੰਘਾਂ ਦੀ ਡਿਊਟੀ ਦੁਸ਼ਮਣਾਂ ਨੂੰ ਰੋਕਣ ਵਿੱਚ ਲਗਾ ਦਿੱਤੀ ਸੀ ਅਤੇ ਆਪ ਕੁਝ ਸਿੰਘਾਂ ਨੂੰ ਨਾਲ ਲੈ ਕੇ ਆਸਾ ਦੀ ਵਾਰ ਦਾ ਪਾਠ ਕਰਨ ਲੱਗ ਪਏ ਸਨ।
ਇਸ ਗੱਲ ਵਿੱਚ ਦੋਸਤੋ ਤੁਸੀਂ ਦੱਸਣਾ ਹੈ ਕਿ ਕਿੰਨੀ ਕੁ ਸੱਚਾਈ ਹੋ ਸਕਦੀ ਹੈ, ਆਪਣੇ ਦਿਮਾਗ ਦੀ ਵਰਤੋਂ ਕਰਕੇ ਜ਼ਰੂਰ ਦੱਸਣਾ। ਅਗਲਾ ਸਵਾਲ, ਬਾਬਾ ਨਾਨਕ ਜੀ ਨੇ ਸਾਨੂੰ ਪਿੱਤਰਾਂ ਦੇ ਸਰਾਧ ਪਾਉਣ ਵਾਸਤੇ ਕਿਹੜੇ ਸ਼ਬਦ ਰਾਹੀਂ ਸਮਝਾਇਆ ਹੈ? ਅਗਲਾ ਸਵਾਲ, ਬਾਬਾ ਨਾਨਕ ਜੀ ਦਾ ਅੰਤਮ ਸੰਸਕਾਰ ਕਿਸ ਨੇ ਕੀਤਾ ਸੀ? ਅਗਲਾ ਸਵਾਲ, ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕਿੰਨੇ ਪੁੱਤਰ ਸਨ? ਅਗਲਾ ਸਵਾਲ, ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਨਾਲ ਮੱਖਣ ਸ਼ਾਹ ਲੁਬਾਣਾ ਜੀ ਵੀ ਸੀ, ਉਹ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਜੀ ਦੇ ਅੰਦਰ ਕਿਉਂ ਨਹੀਂ ਗਏ? ਅਗਲਾ ਸਵਾਲ, ਰਾਗਮਾਲਾ ਜੋ 1430 ਅੰਗ ਉੱਪਰ ਦਰਜ ਹੈ, ਉਹ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਹੈ? ਅਗਲਾ ਸਵਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਾਹਿਗੁਰੂ ਸ਼ਬਦ ਕਿਹੜੇ ਗੁਰੂ ਸਾਹਿਬ ਜੀ ਨੇ ਆਪਣੇ ਮੁਖ ਵਿੱਚੋਂ ਉਚਾਰਿਆ ਹੈ? ਅਗਲਾ ਸਵਾਲ, ਭੋਗ ਦੇ ਸਮੇਂ ਜੋ ਅਰਦਾਸ ਕੀਤੀ ਜਾਂਦੀ ਹੈ, ਉਹ ਅਰਦਾਸ ਸਾਡੇ ਕਿਹੜੇ ਗੁਰੂ ਸਾਹਿਬ ਜੀ ਨੇ ਲਿਖੀ ਹੈ? ਅਗਲਾ ਸਵਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਦਾ ਕੀ ਮਤਲਬ ਹੈ? ਸੋ ਦੋਸਤੋ, ਇਹ ਸੀ 11 ਸਵਾਲ, ਤੁਸੀਂ ਇਹਨਾਂ ਦੇ ਜਵਾਬ ਦੇਣੇ ਹਨ। ਸੋ ਜਵਾਬ ਲਿਖ ਕੇ ਵੀ ਦਿੱਤੇ ਜਾ ਸਕਦੇ ਹਨ ਜਾਂ ਇੱਕ ਸਾਰੇ ਸਵਾਲਾਂ ਦੇ ਜਵਾਬਾਂ ਦੀ ਇੱਕ ਵੀਡੀਓ ਬਣਾ ਕੇ ਵੀ, ਵੀਡੀਓ ਰਾਹੀਂ ਵੀ ਇਹ ਸਵਾਲਾਂ ਦੇ ਜਵਾਬ ਦਿੱਤੇ ਜਾ ਸਕਦੇ ਹਨ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।